Hello and welcome my dear students, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਰਜੇ ਆਪਣੇ ਇਸ YouTube channel Meritorious Student Only ਤੇ। ਅੱਜ ਦੀ ਇਸ ਕਲਾਸ ਦੇ ਵਿੱਚ ਰਜੇ ਆਪਾਂ ਦਸਵੀਂ ਕਲਾਸ ਦਾ S S T ਦਾ ਜਿਹੜਾ ਕੱਲ ਨੂੰ Pre-Board ਦਾ ਪੇਪਰ ਹੈ, ਉਹਨੂੰ ਹੱਲ ਕਰਨ ਜਾ ਰਹੇ ਹਾਂ। ਤੁਹਾਡੇ ਜਿੰਨੇ ਵੀ ਸੈਂਪਲ ਪੇਪਰਸ ਅਵੇਲੇਬਲ ਨੇ, ਸਾਰੇ ਪ੍ਰੀਵੀਅਸ ਈਅਰ ਕੁਐਸਚਨਸ ਨੂੰ ਮਿਲਾ ਕੇ ਔਰ ਬਾਕੀ ਰਜੇ ਮਤਲਬ ਜਿਵੇਂ ਕੁਝ ਬੱਚੇ ਹੁੰਦੇ ਨੇ ਤੁਹਾਡੇ ਨਾਲ ਟੱਚ ਦੇ ਵਿੱਚ, ਉਹਨਾਂ ਤੋਂ ਜਾਣਕਾਰੀ ਲੈ ਕੇ ਕਿ ਟੀਚਰਸ ਨੇ ਕਿਹੜੇ ਇੰਪੋਰਟੈਂਟ ਮਾਰਕ ਕਰਵਾਏ ਨੇ, ਉਸ ਬੇਸਿਸ ਤੇ ਆਪਾਂ ਨੇ ਇਹ ਫਾਈਨਲ ਜਿਹੜੀ ਪੀਡੀਐਫ ਆ ਤਿਆਰ ਕੀਤੀ ਹੈ। ਇਹ ਜਿਹੜੀ ਪੀਡੀਐਫ ਹੈ ਰਜੇ, ਇਹ ਮੈਂ ਆਪਣੇ ਜਿਹੜਾ ਟੈਲੀਗ੍ਰਾਮ ਗਰੁੱਪ ਹੈ ਉਹਦੇ ਵਿੱਚ ਇਹਨੂੰ ਸ਼ੇਅਰ ਵੀ ਕਰ ਦਾਂਗੀ, ਜਿਹੜਾ ਤੁਸੀਂ ਜੁਆਇਨ ਕਰ ਸਕਦੇ ਹੋ ਸਾਡਾ ਗਰੁੱਪ। ਤੁਸੀਂ ਸਰਚ ਕਰਨਾ ਹੈ ਮੈਰੀਟੋਰੀਅਸ ਸਟੂਡੈਂਟ ਓਨਲੀ, ਤੁਹਾਨੂੰ ਆਪਣੇ ਚੈਨਲ ਵਾਲਾ ਲੋਗੋ ਦਾ ਇੱਕ ਗਰੁੱਪ ਮਿਲੇਗਾ, ਉਹਨੂੰ ਜੁਆਇਨ ਕਰ ਲਿਓ, ਤੁਹਾਨੂੰ ਇਹ ਪੀਡੀਐਫ ਉੱਥੇ ਅਵੇਲੇਬਲ ਹੋ ਜਾਏਗੀ। ਹੁਣ ਰਜੇ ਸ਼ੁਰੂ ਕਰਦੇ ਹਾਂ। ਸੋ ਅਗਰ ਤੁਹਾਡੀ ਹੁਣ ਤੱਕ ਬਿਲਕੁਲ ਵੀ ਤਿਆਰੀ ਨਹੀਂ ਹੈ, don't worry, ਇਹ ਵਾਲੀ ਕਲਾਸ ਲਗਾਉਣ ਤੋਂ ਬਾਅਦ ਤੁਹਾਡੀ ਇੰਨੀ ਤਿਆਰੀ ਹੋ ਜਾਏਗੀ ਕਿ ਤੁਸੀਂ ਨਾ ਹੀ ਸਿਰਫ ਪਾਸ ਹੋਵੋਗੇ ਬਲਕਿ ਕਾਫੀ ਅੱਛੇ ਨੰਬਰਾਂ ਨਾਲ ਪਾਸ ਹੋਵੋਗੇ। So without any wastage of time, let's start the questions. ਸੋ ਕੱਚਾ ਲੋਹਾ ਹੇਠ ਲਿਖਿਆ ਵਿੱਚੋਂ ਕਿਸ ਪ੍ਰਕਾਰ ਦਾ ਸੋਮਾ ਹੈ? ਤਾਂ ਇਹਦਾ ਆਨਸਰ ਹੈ ਨਾ ਨਵਿਆਉਣਯੋਗ। ਜਵਾਰੀ ਊਰਜਾ ਨੂੰ ਕਿਹੜੇ ਸੋਮੇ ਦੀ ਕਿਸਮ ਮੰਨਿਆ ਜਾਵੇਗਾ? ਤਾਂ ਇਹਦਾ ਆਨਸਰ ਹੈ ਮੁੜ ਨਵਿਆਣਯੋਗ। ਪੰਜਾਬ ਵਿੱਚ ਜ਼ਮੀਨ ਦੇ ਬੰਜਰ ਹੋਣ ਦਾ ਮੁੱਖ ਕਾਰਨ ਕੀ ਹੈ? ਜ਼ਰੂਰਤ ਤੋਂ ਜ਼ਿਆਦਾ ਸਿੰਚਾਈ। ਤੁਸੀਂ ਬਸ ਕੁਝ ਨਹੀਂ ਕਰਨਾ ਹੈ, ਪ੍ਰੋਪਰ ਇਹਨੂੰ ਸੁਣਨਾ ਹੈ ਕੀ ਆਪਾਂ ਕਹਿ ਰਹੇ ਹਾਂ, ਕੀ ਨਹੀਂ ਕਹਿ ਰਹੇ। ਫਿਰ ਪੰਜਾਬ ਵਿੱਚ ਜ਼ਿਆਦਾਤਰ ਕਿਸ ਕਿਸਮ ਦੀ ਆਫਤ ਆਉਂਦੀ ਹੈ? ਤਾਂ ਹੜ੍ਹ ਨਾਲ ਸੰਬੰਧਿਤ। ਹੇਠ ਲਿਖਿਆ ਵਿੱਚੋਂ ਕਿਹੜੇ ਰਾਜ ਵਿੱਚ ਪੌੜੀਨੁਮਾ ਖੇਤੀ ਕੀਤੀ ਜਾਂਦੀ ਹੈ? This is very important. ਇਹਦਾ ਆਨਸਰ ਹੈ ਉੱਤਰਾਖੰਡ। ਕਿਵੇਂ ਯਾਦ ਰੱਖੋਗੇ ਕਿ ਇੱਕ ਜਿਹੜਾ ਬੱਚਾ ਹੈ ਨਾ, ਉਹ ਪੌੜੀਆਂ ਤੇ ਚੜ੍ਹ ਕੇ, ਕਦੇ ਉੱਤਰ ਕੇ ਕਦੇ ਚੜ੍ਹ ਕੇ ਕੀ ਖਾ ਰਿਹਾ? ਖੰਡ ਖਾ ਰਿਹਾ। ਅਗਲਾ ਕੁਐਸਚਨ ਹੈ, ਹੇਠ ਲਿਖਿਆਂ ਵਿੱਚੋਂ ਕਿਹੜੇ ਇਲਾਕੇ ਵਿੱਚ ਕਾਲੀ ਮਿੱਟੀ ਪਾਈ ਜਾਂਦੀ ਹੈ? ਤਾਂ ਇਹਦਾ ਆਨਸਰ ਹੈ ਗੁਜਰਾਤ। ਅੱਛਾ, ਤੁਹਾਨੂੰ ਜਿਹੜੇ ਕੁਐਸਚਨ ਕਰਾ ਰਹੀ ਹਾਂ ਤੁਸੀਂ ਯਾਦ ਰੱਖਣੇ ਨੇ, because by chance ਤੁਹਾਨੂੰ ਆ ਗਿਆ ਕਿ ਇਦਾਂ ਦਾ ਜਿਹੜਾ ਰਾਜ ਹੈ ਨਕਸ਼ੇ ਦੇ ਉੱਪਰ ਸ਼ੋਅ ਕਰੋ ਜਿੱਥੇ ਕਾਲੀ ਮਿੱਟੀ ਸਭ ਤੋਂ ਜ਼ਿਆਦਾ ਪਾਈ ਜਾਂਦੀ ਹੈ, ਤਾਂ ਉਹਦਾ ਆਨਸਰ ਹੋਏਗਾ ਗੁਜਰਾਤ, ਔਰ ਗੁਜਰਾਤ ਨੂੰ ਤੁਸੀਂ ਨਕਸ਼ੇ ਦੇ ਉੱਪਰ ਰਿਪਰੈਜ਼ੈਂਟ ਵੀ ਕਰਨਾ ਹੈ। ਠੀਕ ਹੈ ਜੀ, ਓਕੇ। ਫਿਰ ਕਾਸ਼ਤਕਾਰੀ ਲਈ ਅਯੋਗ ਹੋਈ ਜ਼ਮੀਨ ਨੂੰ ਕੀ ਆਖਿਆ ਜਾਂਦਾ ਹੈ? ਬੰਜਰ ਭੂਮੀ। ਠੀਕ ਹੈ, ਮੈਂ ਜੋ ਜੋ ਕਰਵਾ ਰਹੀ ਹਾਂ ਤੁਸੀਂ ਉਹ ਵਾਲਾ ਇੱਕ ਵਾਰ ਧਿਆਨ ਨਾਲ ਸਮਝ ਲਿਓ। ਤਰਾਈ ਖੇਤਰ ਕਿਸ ਉਤਪਾਦਨ ਨਾਲ ਸੰਬੰਧਿਤ ਹੈ? ਗੰਨਾ ਉਤਪਾਦਨ। ਹੇਠ ਲਿਖਿਆਂ ਵਿੱਚੋਂ ਕਿਹੜੀ ਖਣਿਜ ਪਦਾਰਥਾਂ ਦੀ ਵਿਸ਼ੇਸ਼ਤਾ ਨਹੀਂ ਹੈ? ਕੋਈ ਵੀ ਨਹੀਂ। ਤਾਂ ਜਿਹੜੀਆਂ ਆਹ ਊੜਾ ਆੜਾ ਈੜੀ ਜਿਹੜੀਆਂ ਵਿਸ਼ੇਸ਼ਤਾਵਾਂ ਲਿਖੀਆਂ ਹੋਈਆਂ ਨੇ, ਇਹ ਜਿਹੜੀਆਂ ਨੇ ਖਣਿਜ ਪਦਾਰਥਾਂ ਦੀ ਵਿਸ਼ੇਸ਼ਤਾ ਨਹੀਂ ਹੈਗੀਆਂ। ਰੂਹਰ ਘਾਟੀ ਕਿਸ ਦੇਸ਼ ਵਿੱਚ ਪੈਂਦੀ ਹੈ? ਜਰਮਨੀ ਦੇ ਵਿੱਚ ਪੈਂਦੀ ਹੈ। ਕਿਹੜੇ ਸਾਧਨ ਰਵਾਇਤੀ ਊਰਜਾ ਦੇ ਸਰੋਤ ਹਨ? This is also very important. ਕਿਹੜੇ ਸਾਧਨ ਰਵਾਇਤੀ ਊਰਜਾ ਦੇ ਸਰੋਤ ਨੇ? ਕੋਲਾ ਤੇ ਪੈਟਰੋਲੀਅਮ। ਠੀਕ ਹੈ। ਨੈਕਸਟ is Mumbai high ਕੀ ਹੈ? ਤਾਂ ਇਹਦਾ ਆਨਸਰ ਹੈ ਤੇਲ ਉਤਪਾਦਕ ਸਥਾਨ ਹੈ। ਹੇਠ ਲਿਖਿਆ ਵਿੱਚੋਂ ਕਿਹੜੀ ਸਨਅਤ ਚੂਨਾ ਪੱਥਰ ਨੂੰ ਕੱਚੇ ਮਾਲ ਵਜੋਂ ਵਰਤਦੀ ਹੈ? ਤਾਂ ਇਹਦਾ ਆਨਸਰ ਹੈ ਜੀ ਸੀਮਿੰਟ। ਬਸ ਇਸ ਤੋਂ ਬਾਅਦ ਨੈਕਸਟ ਸਲਾਈਡ ਤੇ ਚੱਲਦੇ ਹਾਂ।
ਨਿਰਮਾਣ ਖੇਤਰ ਨੂੰ ਵਿਕਾਸ ਦੀ ਡੈਸ਼ ਕਿਹਾ ਜਾਂਦਾ ਹੈ। ਆਨਸਰ ਹੈ ਰੀੜ੍ਹ ਦੀ ਹੱਡੀ। ਉਸ ਤੋਂ ਬਾਅਦ ਭਾਰਤ ਦੀ ਸਭ ਤੋਂ ਜਿਹੜੀ ਵੱਡੀ ਬੰਦਰਗਾਹ ਕਿਹੜੀ ਹੈ? ਤਾਂ ਮੁੰਬਈ, ਠੀਕ ਹੈ। ਨੈਕਸਟ is, ਅਰਥ ਸ਼ਾਸਤਰ ਦੀ ਧਨ ਸੰਬੰਧੀ ਪਰਿਭਾਸ਼ਾ ਕਿਸਨੇ ਦਿੱਤੀ? ਐਡਮ ਸਮਿਥ ਨੇ। This is also important. ਤੁਹਾਡੇ ਕਾਫੀ ਪ੍ਰੀਵੀਅਸ ਈਅਰ ਕੁਐਸਚਨ ਦੇ ਵਿੱਚ ਵੀ ਇਹ ਸਵਾਲ ਹੈ ਔਰ ਕਾਫੀ ਜਿਹੜੇ ਤੁਹਾਡੇ ਸੈਂਪਲ ਪੇਪਰਸ ਨੇ, ਉਹਨਾਂ ਦੇ ਵਿੱਚ ਵੀ ਇਹ ਕੁਐਸਚਨ ਰਿਪੀਟ ਹੋਇਆ ਹੋਇਆ। ਅਰਥ ਸ਼ਾਸਤਰ ਦੀ ਧਨ ਸੰਬੰਧੀ ਪਰਿਭਾਸ਼ਾ ਕਿਹਨੇ ਦਿੱਤੀ ਹੈ? ਐਡਮ ਸਮਿਥ ਨੇ। ਅਰਥ ਸ਼ਾਸਤਰ ਦੀ ਭੌਤਿਕ ਕਲਿਆਣ ਸੰਬੰਧੀ ਪਰਿਭਾਸ਼ਾ ਕਿਹਨੇ ਦਿੱਤੀ ਹੈ? ਐਲਫਰੈਡ ਮਾਰਸ਼ਲ ਨੇ। ਸਰਵਜਨਕ ਕਰਜ਼ ਦੇ ਮੁੱਖ ਸਾਧਨ ਕਿਹੜੇ ਹਨ? ਊੜਾ ਤੇ ਆੜਾ ਦੋਵੇਂ, ਯਾਨੀ ਕਿ ਅੰਦਰੂਨੀ ਸਾਧਨ ਵੀ ਨੇ ਤੇ ਬਾਹਰੀ ਸਾਧਨ ਵੀ ਨੇ। ਨੈਕਸਟ ਦੇਖ ਲਓ, ਇੱਕ ਮਿੰਟ, ਆਪਾਂ ਕਿਹੜਾ ਕਰਕੇ ਹਟੇ ਹਾਂ? ਛਪੰਜਾ। ਨੈਕਸਟ is, ਭੁਗਤਾਨ ਬਾਕੀ ਦਾ ਸੰਬੰਧ ਕਿਹੜੀ ਅਰਥ ਵਿਵਸਥਾ ਨਾਲ ਹੈ? ਖੁੱਲੀ ਅਰਥ ਵਿਵਸਥਾ। ਫਿਰ ਸਰਕਾਰ ਦੀ ਮੌਦਰਿਕ ਨੀਤੀ ਦਾ ਸੰਬੰਧ ਕਿਸ ਨਾਲ ਹੈ? ਤਾਂ ਇਹਦਾ ਆਨਸਰ ਹੈ ਮੁਦਰਾ ਦੀ ਮੰਗ ਅਤੇ ਪੂਰਤੀ ਦੇ ਨਾਲ। This is also important question ਕਿ ਸਰਕਾਰ ਦੀ ਮੌਦਰਿਕ ਨੀਤੀ ਦਾ ਸੰਬੰਧ ਕਿਹਦੇ ਨਾਲ ਹੈ। ਫਿਰ ਅਜੇ ਨੈਕਸਟ, ਸ਼ਿਸ਼ੂ ਮੌਤ ਦਰ ਵਿੱਚ ਕਿੰਨੇ ਸਾਲ ਤੋਂ ਘੱਟ ਉਮਰ ਦੇ ਬੱਚਿਆਂ ਦੀ ਮੌਤ ਦਰ ਨੂੰ ਸ਼ਾਮਿਲ ਕੀਤਾ ਗਿਆ ਹੈ? ਤਾਂ ਉੱਤਰ ਹੈ ਇੱਕ ਸਾਲ। ਫਿਰ ਨੈਕਸਟ, ਜੀਵਨ ਦੇ ਭੌਤਿਕ ਗੁਣਵੱਤਾ ਸੂਚਕ ਅੰਕ ਦਾ ਨਿਰਮਾਣ ਕਿਸ ਦੁਆਰਾ ਕੀਤਾ ਗਿਆ ਹੈ? ਤਾਂ ਇਹਦਾ ਉੱਤਰ ਹੈ ਜੀ ਮੋਰਿਸ ਡੀ ਮੋਰਿਸ। ਉਸ ਤੋਂ ਬਾਅਦ ਰਜੇ ਨੈਕਸਟ ਕੁਐਸਚਨ ਹੈ, ਦੋ ਹਜ਼ਾਰ ਇੱਕੀ ਵਿੱਚ ਭਾਰਤ ਦਾ ਮਾਨਵ ਵਿਕਾਸ ਸੂਚਕ ਅੰਕ ਵਿੱਚ ਕੀ ਦਰਜਾ ਸੀ? ਤਾਂ ਇਹਦਾ ਆਨਸਰ ਹੈ ਇੱਕ ਸੌ ਬੱਤੀ। ਇਹ ਵੀ ਇੰਪੋਰਟੈਂਟ ਕੁਐਸਚਨ ਹੈ। ਉਸ ਤੋਂ ਬਾਅਦ ਨੈਕਸਟ ਚੱਲਦੇ ਹਾਂ। Next is, this is also very important question ਕਿ ਦੋ ਹਜ਼ਾਰ ਗਿਆਰਾਂ ਦੀ ਜਨਗਣਨਾ ਮੁਤਾਬਕ ਭਾਰਤ ਦੀ ਕਿੰਨੇ ਪ੍ਰਤੀਸ਼ਤ ਜਨਸੰਖਿਆ ਗਰੀਬੀ ਰੇਖਾ ਤੋਂ ਹੇਠਾਂ ਰਹਿੰਦੀ ਸੀ? This is also your sample paper the question, ਸੋ ਇਹਨੂੰ ਵੀ ਅੱਛੇ ਤਰੀਕੇ ਨਾਲ ਯਾਦ ਕਰ ਲਓ। ਆਨਸਰ is ਇੱਕੀ ਪੁਆਇੰਟ ਨੌਂ ਪ੍ਰਤੀਸ਼ਤ। ਅੱਗੇ ਹੈਗਾ, ਇਹ ਤੁਸੀਂ ਸਕਿਪ ਕਰ ਸਕਦੇ ਹੋ। ਨੈਕਸਟ ਚੱਲਦੇ ਹਾਂ। ਕਿਸ ਸਮੇਂ ਗਾਹਕਾਂ ਨੂੰ ਉਹਨਾਂ ਦੀ ਮੰਗ ਜਮ੍ਹਾਂ ਖਾਤੇ ਵਿੱਚੋਂ ਪੈਸੇ ਵਾਪਸ ਲੈਣ ਦੀ ਆਗਿਆ ਹੁੰਦੀ ਹੈ? ਤਾਂ ਇਹਦਾ ਆਨਸਰ ਹੈ ਕਦੇ ਵੀ। ਨੈਕਸਟ, ਹੇਠ ਲਿਖਿਆ ਵਿੱਚੋਂ ਕਿਹੜਾ ਮੁਦਰਾ ਦਾ ਕਾਰਜ ਨਹੀਂ ਹੈ? ਤਾਂ ਇਹਦਾ ਕਾਰਜ ਕੌਣ ਨਹੀਂ ਹੈ ਜੀ? ਬੱਚਤ ਖਾਤਾ। ਹੇਠ ਲਿਖਿਆ ਵਿੱਚੋਂ ਕਿਹੜਾ ਉਧਾਰ ਦਾ ਰਸਮੀ ਸਰੋਤ ਨਹੀਂ ਹੈ? ਤਾਂ ਇਹਦਾ ਆਨਸਰ ਹੈ ਰਜੇ ਮਹਾਜਨ। ਨੈਕਸਟ ਚੱਲਦੇ ਹਾਂ ਜੀ। ਦੋ ਹਜ਼ਾਰ ਵੀਹ ਇੱਕੀ ਵਿੱਚ ਸੇਵਾ ਖੇਤਰ ਦਾ ਭਾਰਤ ਦੇ ਕੁੱਲ ਘਰੇਲੂ ਉਤਪਾਦਨ ਵਿੱਚ ਯੋਗਦਾਨ ਕਿੰਨੇ ਪ੍ਰਤੀਸ਼ਤ ਸੀ? ਤਾਂ ਇਹਦਾ ਆਨਸਰ ਹੈ ਤਿਰਵੰਜਾ ਪੁਆਇੰਟ ਅੱਠ ਨੌਂ ਪ੍ਰਤੀਸ਼ਤ, ਤਰਵੰਜਾ ਪੁਆਇੰਟ ਅੱਠ ਨੌਂ ਪ੍ਰਤੀਸ਼ਤ। ਪੁਆਇੰਟ ਤੋਂ ਬਾਅਦ ਆਪਾਂ ਕੱਲੇ ਕੱਲੇ ਅੰਕ ਪੜ੍ਹਦੇ ਹੁੰਦੇ ਆ। ਯੋਜਨਾ ਕਾਲ ਦੇ ਦੌਰਾਨ ਭਾਰਤ ਵਿੱਚ ਸੇਵਾ ਖੇਤਰ ਦੀ ਵਿਕਾਸ ਦਰ ਕਿੰਨੇ ਪ੍ਰਤੀਸ਼ਤ ਰਹੀ ਹੈ? ਨੌਂ। This is also important question. ਹੇਠ ਲਿਖਿਆ ਵਿੱਚੋਂ ਕਿਸ ਨੂੰ ਮਨੁੱਖੀ ਪੂੰਜੀ ਵਿੱਚ ਸ਼ਾਮਿਲ ਕੀਤਾ ਜਾਂਦਾ ਹੈ? ਉਪਰੋਕਤ ਸਾਰੇ। This is also very important question. ਅਧਿਆਪਕ, ਡਾਕਟਰ, ਇੰਜੀਨੀਅਰ, ਇਹਨਾਂ ਸਾਰਿਆਂ ਨੂੰ ਮਨੁੱਖੀ ਪੂੰਜੀ ਦੇ ਵਿੱਚ ਸ਼ਾਮਿਲ ਕੀਤਾ ਜਾਂਦਾ ਹੈ। ਫਿਰ ਭਾਰਤ ਦੀ ਜਨਸੰਖਿਆ ਦੀ ਸਾਲਾਨਾ ਵਾਧਾ ਦਰ ਕਿੰਨੇ ਪ੍ਰਤੀਸ਼ਤ ਹੈ? ਇੱਕ ਪੁਆਇੰਟ ਸੱਤ। ਇਹ ਵੀ ਇੰਪੋਰਟੈਂਟ ਹੈ। ਨੈਕਸਟ is, ਕਿਸ ਮੁਗਲ ਬਾਦਸ਼ਾਹ ਦੇ ਸਮੇਂ ਤੋਂ ਦੋ ਦਰਿਆਵਾਂ ਵਿਚਕਾਰਲੇ ਮੈਦਾਨ ਨੂੰ ਦੁਆਬਾ ਕਿਹਾ ਜਾਣ ਲੱਗਾ? ਤਾਂ ਅਕਬਰ ਦੇ ਸਮੇਂ। ਪੰਜਾਬ ਭਾਰਤ ਦੀ ਕਿਸ ਸੀਮਾ ਤੇ ਸਥਿਤ ਹੈ? ਤਾਂ ਆਨਸਰ ਹੈ ਜੀ ਉੱਤਰ ਪੱਛਮ। ਇਦਾਂ ਦਿਸ਼ਾਵਾਂ ਹੁੰਦੀਆਂ ਨੇ, ਠੀਕ ਹੈ। ਆ ਹੋ ਗਿਆ ਨਾਰਥ, ਸਾਊਥ, ਈਸਟ ਐਂਡ ਇਧਰਲੀ ਸਾਈਡ ਵੈਸਟ। ਫਿਰ ਅੱਗੇ ਪਾਕਿਸਤਾਨੀ ਪੰਜਾਬ ਨੂੰ ਡੈਸ਼ ਕਿਹਾ ਜਾਂਦਾ ਹੈ, ਤਾਂ ਉਹਨੂੰ ਕੀ ਕਹਿੰਦੇ ਨੇ ਜੀ? ਪੱਛਮੀ ਪੰਜਾਬ। This is also important. Next, ਵੈਦਿਕ ਸਾਹਿਤ ਵਿੱਚ ਪੰਜਾਬ ਦੇ ਧੁਰ ਪੂਰਬ ਵਿੱਚ ਵਸਦੇ ਕਿਸ ਦਰਿਆ ਦਾ ਵਰਣਨ ਕੀਤਾ ਗਿਆ ਹੈ? ਤਾਂ ਇਹਦਾ ਆਨਸਰ ਹੈ ਜੀ ਸਰਸਵਤੀ। This is also important question ਕਿ ਵੈਦਿਕ ਸਾਹਿਤ ਦੇ ਵਿੱਚ ਪੰਜਾਬ ਦੇ ਧੁਰ ਪੂਰਬ ਵਿੱਚ ਵਸਦੇ ਕਿਸ ਦਰਿਆ ਦਾ ਵਰਣਨ ਹੈ? ਸਰਸਵਤੀ। ਅੱਗੇ ਰਮਾਇਣ ਅਤੇ ਮਹਾਭਾਰਤ ਸਮੇਂ ਪੰਜਾਬ ਦਾ ਕੀ ਨਾਮ ਸੀ? ਤਾਂ ਉਹਦਾ ਨਾਮ ਸੀਗਾ ਜੀ ਪੰਚਨਦ। ਉਹਦਾ ਨਾਮ ਸੀਗਾ ਰਜੇ ਪੰਚਨਦ। ਨੈਕਸਟ, ਵਿਦੇਸ਼ੀ ਹਮਲਾਵਰ ਕਿਸ ਦਰਰੇ ਰਾਹੀਂ ਪੰਜਾਬ ਵਿੱਚ ਆਏ? ਤਾਂ ਹੈਗਾ ਦਰਰਾ ਖੈਬਰ। ਪੰਜਾਬ ਦੇ ਲੋਕਾਂ ਦੀ ਆਰਥਿਕ ਖੁਸ਼ਹਾਲੀ ਦਾ ਕੀ ਕਾਰਨ ਹੈ? ਤਾਂ ਇਹਦਾ ਜਿਹੜਾ ਰਾਈਟ ਆਨਸਰ ਹੈ ਜੀ ਉਪਜਾਊ ਜ਼ਮੀਨ, ਕਿਉਂਕਿ ਪੰਜਾਬ ਦੇ ਵਿੱਚ ਉਪਜਾਊ ਜ਼ਮੀਨ ਹੈ, ਠੀਕ ਹੈ ਜੀ। ਉਸ ਤੋਂ ਬਾਅਦ ਰਜੇ ਨੈਕਸਟ ਹੈ, ਹਿਮਾਲਿਆ ਦੀਆਂ ਪਹਾੜੀਆਂ ਪੰਜਾਬ ਦੀ ਡੈਸ਼ ਹਨ, ਤਾਂ ਜਿੰਦ ਜਾਨ ਹਨ। ਅੱਗੇ ਰਜੇ ਦਰਿਆ ਬਿਆਸ ਅਤੇ ਦਰਿਆ ਰਾਵੀ ਦੇ ਵਿਚਕਾਰਲੇ ਦੁਆਬੇ ਦਾ ਕੀ ਨਾਮ ਹੈ? ਤਾਂ ਉਹਦਾ ਨਾਮ ਹੈ ਜੀ ਦੁਆਬਾ ਬਾਰੀ। ਅੱਗੇ ਲੋਧੀ ਵੰਸ਼ ਦੀ ਨੀਂਹ ਕਿਸਨੇ ਰੱਖੀ ਰਜੇ? ਇਹ ਵੀ ਇੰਪੋਰਟੈਂਟ ਕੁਐਸਚਨ ਹੈ। ਤਾਂ ਲੋਧੀ ਵੰਸ਼ ਦੀ ਜਿਹੜੀ ਨੀਂਹ ਹੈ ਉਹ ਬਹਿਲੋਲ ਖਾਂ ਲੋਧੀ ਨੇ ਰੱਖੀ ਸੀ। ਕਿਹਨੇ ਰੱਖੀ ਸੀ? ਬਹਿਲੋਲ ਖਾਂ ਲੋਧੀ ਨੇ। ਨੈਕਸਟ ਤੇ ਮੂਵ ਕਰਦੇ ਹਾਂ। ਨੈਕਸਟ ਦੇ ਵਿੱਚ ਹੈਗਾ ਰਜੇ ਸ਼੍ਰੀ ਅਨੰਦਪੁਰ ਸਾਹਿਬ ਦਾ ਪੁਰਾਣਾ ਨਾਮ ਕੀ ਸੀ? ਮਾਖੋਵਾਲ। ਚਮਕੌਰ ਦੀ ਕੱਚੀ ਗੜੀ ਵਿੱਚ ਗੁਰੂ ਗੋਬਿੰਦ ਸਿੰਘ ਨਾਲ ਕਿੰਨੇ ਸਿੱਖ ਸਨ? ਚਾਲੀ। ਗੁਰੂ ਗੋਬਿੰਦ ਸਿੰਘ ਜੀ ਨੂੰ ਡੈਸ਼ ਵੀ ਕਿਹਾ ਜਾਂਦਾ ਹੈ, ਤਾਂ ਉਹਨਾਂ ਨੂੰ ਦਸ਼ਮ ਪਿਤਾ ਵੀ ਕਿਹਾ ਜਾਂਦਾ ਹੈ, ਅੱਜ ਉਹਨਾਂ ਦਾ ਜਨਮ ਦਿਹਾੜਾ ਹੈ। ਕਲਗੀਧਰ ਪਿਤਾ ਵੀ ਕਿਹਾ ਜਾਂਦਾ ਹੈ, ਚਿੱਟਿਆਂ ਬਾਜਾਂ ਵਾਲਾ ਵੀ ਕਿਹਾ ਜਾਂਦਾ ਹੈ। ਸੋ ਇਹਦਾ ਆਨਸਰ ਹੈ ਜੀ ਉਪਰੋਕਤ ਸਾਰੇ। ਫਿਰ ਅੱਗੇ ਹੈ ਜੀ, ਗੁਰੂ ਗੋਬਿੰਦ ਸਿੰਘ ਵੱਲੋਂ ਜਫਰਨਾਮਾ ਖੱਤ ਕਿਸ ਨੂੰ ਲਿਖਿਆ ਗਿਆ ਸੀ? ਤਾਂ ਸਾਨੂੰ ਪਤਾ ਹੈ ਔਰੰਗਜ਼ੇਬ ਨੂੰ। ਅਸੀਂ ਸਾਰਿਆਂ ਨੇ ਜਫਰਨਾਮਾ ਸੁਣਿਆ ਹੈ ਜੋ ਕਿ ਸਤਿੰਦਰ ਸਰਤਾਜ ਜੀ ਨੇ ਗਾਇਆ ਹੈ, ਸੋ ਉਹ ਸਾਨੂੰ ਅੱਛੇ ਤਰੀਕੇ ਨਾਲ ਪਤਾ ਹੈ। ਸੋ ਔਰੰਗਜ਼ੇਬ ਨੂੰ। ਬੰਦਾ ਸਿੰਘ ਬਹਾਦਰ ਨੇ ਸਰਹਿੰਦ ਦੇ ਸੂਬੇਦਾਰ ਵਜ਼ੀਰ ਖਾਂ ਨੂੰ ਕਿਹੜੀ ਲੜਾਈ ਵਿੱਚ ਮਾਰਿਆ? ਤਾਂ ਇਹਦਾ ਆਨਸਰ ਹੈ ਚੱਪੜ ਚਿੜੀ ਦੀ ਲੜਾਈ ਦੇ ਵਿੱਚ ਮਾਰਿਆ। ਨੈਕਸਟ ਕੁਐਸਚਨ, ਕਿਸ ਲੜਾਈ ਵਿੱਚ ਬੰਦਾ ਸਿੰਘ ਬਹਾਦਰ ਨੂੰ ਕੈਦੀ ਬਣਾ ਕੇ ਦਿੱਲੀ ਲਿਆਂਦਾ ਗਿਆ? ਤਾਂ ਗੁਰਦਾਸ ਨੰਗਲ ਦੀ ਲੜਾਈ ਦੇ ਵਿੱਚ ਉਹਨਾਂ ਨੂੰ ਕੈਦੀ ਬਣਾ ਕੇ ਦਿੱਲੀ ਲਿਆਂਦਾ ਗਿਆ। This is also important. ਅੱਗੇ ਮਿਸਲ ਦਾ ਅਰਥ ਹੁੰਦਾ ਹੈ ਬਰਾਬਰ ਜਾਂ ਇੱਕੋ ਜਿਹਾ। ਇਹ ਮਿਸਲ ਸ਼ਬਦ ਕਿਸ ਭਾਸ਼ਾ ਤੋਂ ਲਿਆ ਗਿਆ ਹੈ? ਤਾਂ ਇਹਦਾ ਆਨਸਰ ਹੈ ਜੀ ਅਰਬੀ। ਨੈਕਸਟ ਰਜੇ ਅੱਗੇ ਚੱਲਦੇ ਹਾਂ। ਲਾਹੌਰ ਦੀ ਪਹਿਲੀ ਸੰਧੀ ਨੌ ਮਾਰਚ ਅਠਾਰਾਂ ਸੌ ਛਿਆਲੀ ਈਸਵੀ ਨੂੰ ਲਾਰਡ ਹਾਰਡਿੰਗ ਅਤੇ ਡੈਸ਼ ਦੇ ਵਿਚਕਾਰ ਹੋਈ, ਤਾਂ ਇਹਦਾ ਆਨਸਰ ਹੈ ਲਾਹੌਰ ਸਰਕਾਰ। ਤੁਹਾਨੂੰ ਉਲਟਾ ਵੀ ਸਵਾਲ ਆ ਸਕਦਾ, ਉਹ ਕਹਿਣਗੇ ਕਿ ਲਾਹੌਰ ਸਰਕਾਰ ਤੇ ਲਾਰਡ ਹਾਰਡਿੰਗ ਦੇ ਵਿੱਚ ਜਿਹੜੀ ਸੰਧੀ ਹੋਈ ਸੀ ਉਹ ਕਿੰਨੇ ਨੂੰ ਹੋਈ ਸੀ, ਤਾਂ ਤੁਹਾਨੂੰ ਆਹ ਤਰੀਕ ਵੀ ਯਾਦ ਹੋਣੀ ਚਾਹੀਦੀ ਹੈ। ਨੈਕਸਟ is Bhairowal ਦੀ ਸੰਧੀ ਕਦੋਂ ਹੋਈ? ਇਹ ਵੀ ਇੰਪੋਰਟੈਂਟ ਕੁਐਸਚਨ ਹੈ ਰਜੇ, ਇਹਨੂੰ ਟਿਕ ਲਗਾ ਲਓ, ਪੱਕਾ ਯਾਦ ਕਰ ਲਿਓ। That is ਛੱਬੀ ਦਸੰਬਰ ਅਠਾਰਾਂ ਸੌ ਛਿਆਲੀ ਈਸਵੀ ਨੂੰ ਹੋਈ। ਕਿਹੜੀ ਸੰਧੀ ਨਾਲ ਅੰਗਰੇਜ਼ ਪੰਜਾਬ ਦੇ ਸ਼ਾਸਕ ਬਣ ਗਏ ਅਤੇ ਲਾਹੌਰ ਰਾਜ ਦੇ ਪ੍ਰਸ਼ਾਸਨਿਕ ਮਾਮਲਿਆਂ ਤੇ ਕਬਜ਼ਾ ਕਰ ਲਿਆ? ਤਾਂ ਇਹਦਾ ਆਨਸਰ ਹੈ ਭੈਰੋਵਾਲ ਦੀ ਸੰਧੀ।
ਉਸ ਤੋਂ ਬਾਅਦ ਰਜੇ ਨੈਕਸਟ ਹੈ ਜੀ, ਤੁਸੀਂ ਇੱਕ ਵਾਰ ਆ ਪੀਡੀਐਫ ਜਿਹੜੀ ਮੈਂ ਗਰੁੱਪ 'ਚ ਸ਼ੇਅਰ ਕਰੂੰਗੀ, ਉਹਦੇ 'ਚ ਤੁਸੀਂ ਇਹ ਸਾਰੇ ਰੀਡਿੰਗ ਲੈ ਲਿਓ। ਭਾਰਤੀ ਸੰਵਿਧਾਨ ਵਿੱਚ ਧਰਮ ਨਿਰਪੱਖ ਸ਼ਬਦ ਕਿਸ ਸੋਧ ਰਾਹੀਂ ਜੋੜਿਆ ਗਿਆ? ਤਾਂ ਇਹਦਾ ਆਨਸਰ ਹੈ ਬਿਆਲੀਵੀਂ ਸੋਧ। ਇਹ ਇਹ ਕੁਐਸਚਨ ਵੀ ਇੰਪੋਰਟੈਂਟ ਹੈ ਰਜੇ, ਜਿਹੜੇ ਹੁਣ ਮਤਲਬ ਜਿਹੜੇ ਆਹ ਕੰਪੀਟੀਟਿਵ ਐਗਜ਼ਾਮਸ ਹੁੰਦੇ ਆ, ਇਹ ਸਭ ਤੋਂ ਫੇਵਰੇਟ ਕੁਐਸਚਨ ਹੈ। ਸੋ ਮੈਂ ਤੁਹਾਨੂੰ ਉਸ ਦੁਨੀਆ ਤੋਂ ਦੱਸ ਰਹੀ ਹਾਂ ਕਿ ਹਾਂ, ਇਹ ਵਾਲਾ ਅੱਛੇ ਤਰੀਕੇ ਨਾਲ ਕਰ ਲਿਓ। ਭਾਰਤੀ ਸੰਵਿਧਾਨ ਵਿੱਚ ਕਿੰਨੇ ਅਨੁਛੇਦ ਹਨ? ਤਿੰਨ ਸੌ ਪਚਾਨਵੇਂ। ਸੰਵਿਧਾਨ ਦੇ ਕਿਸ ਅਨੁਛੇਦ ਅਨੁਸਾਰ ਭਾਰਤੀ ਨਾਗਰਿਕਾਂ ਨੂੰ ਕਈ ਤਰ੍ਹਾਂ ਦੀਆਂ ਸੁਤੰਤਰਤਾਵਾਂ ਪ੍ਰਾਪਤ ਹਨ? ਤਾਂ ਉੱਨੀਵੇਂ। ਰਾਜਪਾਲ ਦੀ ਨਿਯੁਕਤੀ ਕੌਣ ਕਰਦਾ? ਰਾਸ਼ਟਰਪਤੀ ਕਰਦਾ। ਠੀਕ ਹੈ ਜੀ, ਹੁਣ ਚੱਲਦੇ ਹਾਂ ਨੈਕਸਟ। ਭਾਰਤ ਦੀ ਵਰਤਮਾਨ ਵਿਦੇਸ਼ ਨੀਤੀ ਦੇ ਬਾਨੀ ਕਿਸ ਨੂੰ ਮੰਨਿਆ ਜਾਂਦਾ ਹੈ? ਜਵਾਹਰ ਲਾਲ ਨਹਿਰੂ। ਪੰਚਸ਼ੀਲ ਦਾ ਸਮਝੌਤਾ ਜਿਹੜਾ ਹੈਗਾ ਕਦੋਂ ਅਪਣਾਇਆ ਗਿਆ? This is very important. Panchsheel ਤੇ ਬਹੁਤ ਸਵਾਲ ਪੁੱਛੇ ਜਾਂਦੇ ਨੇ। ਇਹਦਾ ਆਨਸਰ ਹੈ ਜੀ ਉਨੱਤੀ ਅਪ੍ਰੈਲ ਉੱਨੀ ਸੌ ਚੁਰੰਜਾ, ਇਹ ਜ਼ਰੂਰ ਯਾਦ ਕਰ ਲਿਓ। ਤੇ ਪੰਚਸ਼ੀਲ ਅਧੀਨ ਕਿੰਨੇ ਸਿਧਾਂਤਾਂ ਨੂੰ ਅਪਣਾਇਆ ਗਿਆ? ਪੰਜ, ਇਹ ਵੀ ਯਾਦ ਰੱਖਿਓ। ਸੋ ਦੋ ਸੌ ਅਠਾਰਵਾਂ ਤੇ ਦੋ ਸੌ ਉੱਨੀਵਾਂ ਇਹ ਯਾਦ ਰੱਖਿਓ। ਸੋ ਰਜੇ ਉਸ ਤੋਂ ਬਾਅਦ ਨਾ ਤੁਹਾਡੇ ਵਨ ਵਨ ਮਾਰਕ ਵਾਲੇ ਕੁਐਸਚਨ ਹੋ ਜਾਂਦੇ ਆ ਸ਼ੁਰੂ। ਸੋ ਮੈਂ ਤੁਹਾਨੂੰ ਇਹਦੇ ਚ ਇੰਪੋਰਟੈਂਟ ਮਾਰਕ ਕਰਵਾ ਦਿੰਨੀ ਆ। ਨਿਰਮਾਣ ਤੋਂ ਕੀ ਭਾਵ ਹੈ? This is also important because ਇਹ ਤੁਹਾਡੇ ਸੈਂਪਲ ਪੇਪਰਸ ਦੇ ਵਿੱਚ ਵੀ ਹੈ ਕਿ ਜੋ ਸਨਅਤਾਂ ਕਿਸੇ ਵੀ ਤਰ੍ਹਾਂ ਦੇ ਕੱਚੇ ਮਾਲ ਨੂੰ ਵਧੇਰੇ ਕੀਮਤੀ ਤੇ ਨਿਵੇਕਲੇ ਪੱਖ ਤੋਂ ਵਰਤੋਂਯੋਗ ਵਸਤੂ ਵਿੱਚ ਤਬਦੀਲ ਕਰਦੀਆਂ ਹਨ, ਨਿਰਮਾਣ ਸਨਅਤਾਂ ਕਹਾਉਂਦੀਆਂ ਹਨ। ਫਿਰ ਰਜੇ ਉਸ ਤੋਂ ਬਾਅਦ ਨੈਕਸਟ ਜਿਹੜਾ ਕੁਐਸਚਨ ਹੈ, that is ਕਿਸੇ ਸਨਅਤ ਦੀ ਸਥਾਪਨਾ ਲਈ ਕੋਈ ਤਿੰਨ ਮਨੁੱਖੀ ਤੱਤਾਂ ਦੇ ਨਾਮ ਲਿਖੋ। ਸੋ ਇਹ ਤੁਸੀਂ ਲਿਖ ਦਿਓ। ਉਸ ਤੋਂ ਬਾਅਦ ਸੜਕ ਮਾਰਗਾਂ ਰੋਡਵੇਜ ਦੇ ਕੋਈ ਤਿੰਨ ਗੁਣ ਲਿਖੋ, ਇਹ ਵੀ ਤੁਸੀਂ ਲਿਖ ਲਓ। ਔਰ ਵਪਾਰ ਤੋਂ ਕੀ ਭਾਵ ਹੈ, ਕੌਮਾਂਤਰੀ ਤੇ ਸਥਾਨਕ ਵਪਾਰ ਵਿੱਚ ਕੀ ਅੰਤਰ ਹੈ, ਇਹ ਕੁਐਸਚਨ ਇੱਕ ਵਾਰ ਪੜ੍ਹ ਲਓ। ਠੀਕ ਹੈ, ਜਿਹੜੇ ਜਿਹੜੇ ਕਹਿ ਰਹੀ ਹਾਂ ਉਹ ਕਰੀ ਚੱਲੋ ਬਸ। ਅੱਗੇ ਤੁਸੀਂ ਇਹ ਦੇਖ ਲਓ ਸੇਵਾ ਖੇਤਰ ਤੋਂ ਕੀ ਭਾਵ ਹੈ। ਉਸ ਤੋਂ ਬਾਅਦ ਰਜੇ ਨੈਕਸਟ ਜਿਹੜਾ ਹੈਗਾ ਤੁਸੀਂ ਵਿਦੇਸ਼ੀ ਵਪਾਰ ਤੋਂ ਕੀ ਭਾਵ ਹੈ ਇਹ ਕਰ ਲਓ ਕਿ ਵਿਦੇਸ਼ੀ ਵਪਾਰ ਉਹ ਵਪਾਰ ਹੈ ਜੋ ਵੱਖ-ਵੱਖ ਦੇਸ਼ਾਂ ਦੇ ਵਿਚਕਾਰ ਨਿਰਯਾਤ ਅਤੇ ਆਯਾਤ ਦੇ ਰੂਪ ਵਿੱਚ ਕੀਤਾ ਜਾਂਦਾ ਹੈ, ਉਸ ਨੂੰ ਵਿਦੇਸ਼ੀ ਵਪਾਰ ਕਿਹਾ ਜਾਂਦਾ ਹੈ। ਮਨੁੱਖੀ ਪੂੰਜੀ ਤੋਂ ਕੀ ਭਾਵ ਹੈ? ਮਨੁੱਖੀ ਪੂੰਜੀ ਤੋਂ ਭਾਵ ਕਿਸੇ ਦੇਸ਼ ਵਿੱਚ ਕੁਸ਼ਲ ਅਤੇ ਯੋਗ ਵਿਅਕਤੀਆਂ ਦੇ ਕੁੱਲ ਭੰਡਾਰ ਤੋਂ ਹੁੰਦਾ ਹੈ। ਐਫ ਡੀ I ਦਾ ਪੂਰਾ ਨਾਮ ਹੈਗਾ ਜੀ ਫੋਰਨ ਡਾਇਰੈਕਟ ਇਨਵੈਸਟਮੈਂਟ, ਯਾਨੀ ਕਿ ਪ੍ਰਤੱਖ ਵਿਦੇਸ਼ੀ ਨਿਵੇਸ਼। ਉਸ ਤੋਂ ਬਾਅਦ ਰਜੇ ਨੈਕਸਟ ਜਿਹੜਾ ਕੁਐਸਚਨ ਹੈ that is, ਉਸ ਤੋਂ ਬਾਅਦ ਤੁਸੀਂ ਗਊਆਂ ਸੰਬੰਧੀ ਝਗੜੇ ਬਾਰੇ ਜਾਣਕਾਰੀ ਦਿਓ, ਇਹ ਵੀ ਕਰੋਗੇ। ਤੇ ਪੰਜਾਬ ਨੂੰ ਅੰਗਰੇਜ਼ੀ ਰਾਜ ਵਿੱਚ ਕਦੋਂ ਸ਼ਾਮਿਲ ਕੀਤਾ ਗਿਆ ਅਤੇ ਉਸ ਸਮੇਂ ਭਾਰਤ ਦਾ ਗਵਰਨਰ ਜਨਰਲ ਕੌਣ ਸੀ? ਇਹ ਤਾਂ ਸਾਡੇ ਵੇਲਿਆਂ ਦਾ ਇੰਪੋਰਟੈਂਟ ਕੁਐਸਚਨ ਹੈ। ਮਤਲਬ ਕੁਝ ਕੁ ਸਵਾਲ ਹੁੰਦੇ ਨਾ ਜਿਹੜੇ ਤੁਹਾਡੇ ਜ਼ਿਹਨ 'ਚ ਰਹਿ ਜਾਂਦੇ ਆ। ਸੋ ਜਦੋਂ ਅਸੀਂ ਦਸਵੀਂ 'ਚ ਸੀਗੇ ਤਾਂ ਇਹ ਕੁਐਸਚਨ ਮਤਲਬ ਆਇਆ ਸੀ ਸਾਨੂੰ। ਸੋ ਇਹ ਵੀ ਦੇਖ ਲਓ ਇੱਕ ਵਾਰੀ ਕਿ ਪੰਜਾਬ ਨੂੰ ਅਠਾਰਾਂ ਸੌ ਉਣੰਜਾ ਈਸਵੀ ਵਿੱਚ ਅੰਗਰੇਜ਼ੀ ਰਾਜ ਵਿੱਚ ਸ਼ਾਮਿਲ ਕੀਤਾ ਗਿਆ ਸੀ। ਉਸ ਸਮੇਂ ਭਾਰਤ ਦਾ ਜਿਹੜਾ ਗਵਰਨਰ ਜਨਰਲ ਸੀ ਲਾਰਡ ਡਲਹੌਜੀ ਸੀਗਾ। ਚਤਰ ਸਿੰਘ ਨੇ ਅੰਗਰੇਜ਼ਾਂ ਖਿਲਾਫ ਕੀ ਕਦਮ ਚੁੱਕੇ? ਤਾਂ ਚਤਰ ਸਿੰਘ ਨੇ ਅੰਗਰੇਜ਼ਾਂ ਦੇ ਵਿਰੁੱਧ ਬਗਾਵਤ ਕਰ ਦਿੱਤੀ। ਨੈਕਸਟ ਰਜੇ ਭਾਰਤੀ ਵਿਦੇਸ਼ ਨੀਤੀ ਦੇ ਚਾਰ ਬੁਨਿਆਦੀ ਸਿਧਾਂਤ ਕਿਹੜੇ ਨੇ? ਗੁੱਟ ਨਿਰਲੇਪਤਾ, ਪੰਚਸ਼ੀਲ ਵਿੱਚ ਵਿਸ਼ਵਾਸ, ਸੰਯੁਕਤ ਰਾਸ਼ਟਰ ਵਿੱਚ ਪੂਰਨ ਵਿਸ਼ਵਾਸ ਤੇ ਸਾਮਰਾਜਵਾਦ ਅਤੇ ਉਪਨਿਵੇਸ਼ਵਾਦ ਦੀ ਵਿਰੋਧਤਾ। ਤੇ ਪੰਚਸ਼ੀਲ ਤੋਂ ਤੁਹਾਡਾ ਕੀ ਭਾਵ ਹੈ? This is also very important. Bharat ਦੇ ਪ੍ਰਧਾਨ ਮੰਤਰੀ ਪੰਡਿਤ ਨਹਿਰੂ ਅਤੇ ਚੀਨ ਦੇ ਪ੍ਰਧਾਨ ਮੰਤਰੀ ਚਾਊ ਐਨ ਲਾਈ ਨੇ ਤਿੱਬਤ ਦੇ ਖੇਤਰ ਸੰਬੰਧੀ ਸਮਝੌਤੇ ਦੇ ਆਧਾਰ ਤੇ ਉਨੱਤੀ ਅਪ੍ਰੈਲ ਉੱਨੀ ਸੌ ਚੁਰੰਜਾ ਨੂੰ ਪੰਜ ਸਿਧਾਂਤਾਂ ਨੂੰ ਅਪਣਾਇਆ। ਇਹਨਾਂ ਸਿਧਾਂਤਾਂ ਨੂੰ ਪੰਚਸ਼ੀਲ ਦਾ ਨਾਂ ਦਿੱਤਾ ਗਿਆ। ਇੰਪੋਰਟੈਂਟ ਹੈ, ਆ ਸਕਦੇ, ਜ਼ਰੂਰ ਇਹਨੂੰ ਕਰਕੇ ਜਾਇਓ। ਗੁੱਟ ਨਿਰਲੇਪ ਨੀਤੀ ਤੋਂ ਤੁਸੀਂ ਕੀ ਸਮਝਦੇ ਹੋ? ਇੱਕ ਤੁਸੀਂ ਇਹ ਸਵਾਲ ਕਰਕੇ ਜ਼ਰੂਰ ਜਾਣਾ ਹੈ। ਫਟਾਫਟ ਖਾਲੀ ਥਾਵਾਂ ਦੇਖ ਲੈਂਦੇ ਹਾਂ। ਅਰਥ ਸ਼ਾਸਤਰ ਸ਼ਬਦ ਜਿਹੜਾ ਹੈਗਾ ਯੂਨਾਨੀ ਭਾਸ਼ਾ ਤੋਂ ਲਿਆ ਗਿਆ ਹੈ, ਠੀਕ ਹੈ। ਉਸ ਤੋਂ ਬਾਅਦ ਵਿਅਸ਼ਟੀ ਅਰਥ ਸ਼ਾਸਤਰ ਯੂਨਾਨੀ ਭਾਸ਼ਾ ਦੇ ਮਾਈਕਰੋਜ਼ ਸ਼ਬਦ ਤੋਂ ਲਿਆ ਗਿਆ ਹੈ। ਸੋ ਆ ਵੀ ਇੰਪੋਰਟੈਂਟ ਹੈ, ਆ ਵੀ ਇੰਪੋਰਟੈਂਟ ਹੈ। ਉਸ ਤੋਂ ਬਾਅਦ ਬਾਕੀ ਤੁਸੀਂ ਇੱਕ ਵਾਰ ਪੜ੍ਹ ਲਿਓ। ਰਾਜਕੋਸ਼ੀ ਨੀਤੀ ਦਾ ਸੰਬੰਧ ਸਰਕਾਰ ਦੀ ਆਮਦਨ ਅਤੇ ਖਰਚ ਨਾਲ ਹੈ, ਠੀਕ ਹੈ। ਉਸ ਤੋਂ ਬਾਅਦ ਦੋ ਹਜ਼ਾਰ ਗਿਆਰਾਂ ਦੀ ਜਨਗਣਨਾ ਦੇ ਮੁਤਾਬਕ ਭਾਰਤ ਵਿੱਚ ਸ਼ਿਸ਼ੂ ਮੌਤ ਦਰ ਕਿੰਨੀ ਸੀ? ਚੁਤਾਲੀ ਸੀਗੀ। ਸੋ ਰਾਜੇ, ਇਸ ਤਰੀਕੇ ਨਾਲ ਤੁਸੀਂ ਇਹ ਸਾਰਿਆਂ ਦੀ ਇੱਕ ਵਾਰ ਰੀਡਿੰਗ ਲੈ ਲਓ, ਜੋ ਮੈਂ ਕਰਵਾਏ ਨੇ ਉਹ ਪੱਕਾ ਕਰ ਲਿਓ। ਉਸ ਤੋਂ ਬਾਅਦ ਰਾਜੇ ਸਹੀ ਗਲਤ ਤੇ ਆ ਜਾਂਦੇ ਹਾਂ। ਆਹ ਇੱਕ ਵਾਰ ਤੁਸੀਂ ਜ਼ਰੂਰ ਪੜ੍ਹ ਲਿਓ ਕਿ ਬਿਹਾਰ ਵਿੱਚ ਲਿੰਗ ਅਨੁਪਾਤ ਇਸਤਰੀਆਂ ਦੇ ਹੱਕ ਵਿੱਚ ਹੈ, ਤਾਂ ਇਹ ਗਲਤ ਹੈ, ਠੀਕ ਹੈ। ਗਰੀਬੀ ਰੇਖਾ ਤੋਂ ਹੇਠਾਂ ਰਹਿਣ ਵਾਲੀ ਜਨਸੰਖਿਆ ਦੇ ਮਾਮਲੇ ਵਿੱਚ ਪੰਜਾਬ ਦਾ ਪ੍ਰਦਰਸ਼ਨ ਬਿਹਾਰ ਨਾਲੋਂ ਚੰਗਾ ਹੈ, ਤਾਂ ਇਹ ਗੱਲ ਬਿਲਕੁਲ ਸਹੀ ਹੈ। ਸੋ ਇਸ ਤਰੀਕੇ ਨਾਲ ਤੁਸੀਂ ਇਹ ਦੇਖ ਲਿਓ, ਠੀਕ ਹੈ ਜੀ। ਓਕੇ, ਸੋ ਹੁਣ ਚੱਲਦੇ ਆ ਰਾਜੇ, ਜਿਹੜੇ ਵੱਡੇ ਉੱਤਰਾਂ ਵਾਲੇ ਪ੍ਰਸ਼ਨ ਨੇ ਉਹ ਆਪਾਂ ਨੇ ਕਰਨੇ ਨੇ, ਠੀਕ ਹੈ। ਜਿਹੜੇ ਜਿਹੜੇ ਇਹਦੇ ਵਿੱਚ ਹੈਗੇ ਨੇ ਉਹ ਦੇਖ ਲਓ। ਭੂਖੋਰ ਕੀ ਹੁੰਦਾ ਹੈ, ਉਦਾਹਰਨ ਦਿਓ, ਤੁਸੀਂ ਜ਼ਰੂਰ ਲਿਖਣਾ ਹੈ। ਜੈਵਿਕ ਵਿਭਿੰਨਤਾ ਦੀਆਂ ਕਿਸਮਾਂ ਕੀ ਹੋ ਸਕਦੀਆਂ ਹਨ, ਇਹ ਵੀ ਤੁਸੀਂ ਜ਼ਰੂਰ ਕਰਨਾ ਹੈ, ਠੀਕ ਹੈ। ਉਸ ਤੋਂ ਬਾਅਦ ਸਰਹੱਦੀ ਸੜਕਾਂ ਦਾ ਕੀ ਮਹੱਤਵ ਹੈ, ਤੁਸੀਂ ਜ਼ਰੂਰ ਦੱਸਣਾ ਹੈ। ਔਰ ਆਵਾਜਾਈ ਅਤੇ ਸੰਚਾਰ ਨੈਟਵਰਕਾਂ ਦੀ ਕੀ ਲੋੜ ਹੈ, ਇਹ ਵੀ ਤੁਸੀਂ ਨੇ ਜ਼ਰੂਰ ਕਰਨਾ ਹੈ। ਨੈਕਸਟ ਰਾਜੇ, ਮੁਦਰਾ ਦੇ ਮੁੱਖ ਕਾਰਜ ਕੀ ਨੇ, ਇਹ ਵੀ ਤੁਸੀਂ ਕਰਨੇ ਨੇ। ਔਰ ਮੁਦਰਾ ਦੇ ਆਧੁਨਿਕ ਰੂਪ ਕਿਹੜੇ ਹਨ, ਇਹ ਵੀ ਤੁਸੀਂ ਇੱਕ ਵਾਰ ਜ਼ਰੂਰ ਪੜ੍ਹ ਲਿਓ ਕਿ ਕਰੰਸੀ, ਬੈਂਕਾਂ ਕੋਲ ਜਮ੍ਹਾਂ ਰਕਮ, ਠੀਕ ਹੈ। ਇਸ ਤਰੀਕੇ ਨਾਲ ਜੋ ਵੀ ਨੈਕਸਟ ਹੋਏ ਉਹ ਜ਼ਰੂਰ ਦੇਖ ਲਿਓ। ਔਰ ਮੁਦਰਾ ਦੇ ਜਿਹੜੇ ਮੁੱਖ ਕਾਰਜ ਨੇ, this is also important question. ਮੁਦਰਾ ਦੇ ਆਧੁਨਿਕ ਰੂਪ ਕਿਹੜੇ ਹਨ, this is very important, ਠੀਕ ਹੈ। ਨੈਕਸਟ ਰਜੇ, ਵਿਸ਼ਵੀਕਰਨ ਦਾ ਦੇਸ਼ ਵਿੱਚ ਛੋਟੇ ਉਤਪਾਦਾਂ ਉਤਪਾਦਕਾਂ ਤੇ ਕੀ ਪ੍ਰਭਾਵ ਪਿਆ? ਤਾਂ ਵਿਸ਼ਵੀਕਰਨ ਦੀ ਨੀਤੀ ਨੇ ਛੋਟੇ ਉਤਪਾਦਕਾਂ ਤੇ ਵਪਾਰੀਆਂ ਤੇ ਮਾੜਾ ਪ੍ਰਭਾਵ ਪਾਇਆ ਹੈ। ਅਜਿਹੇ ਕਈ ਘਰੇਲੂ ਉਤਪਾਦਨ ਜਿਨ੍ਹਾਂ ਦੇ ਉਤਪਾਦ ਆਯਾਤ ਕੀਤੀਆਂ ਜਾਣ ਵਾਲੀਆਂ ਵਸਤੂਆਂ ਉਸ ਵਰਗੇ ਹੀ ਸਨ, ਉਹ ਉਤਪਾਦਕ ਆਪਣੇ ਉਤਪਾਦਨ ਦੀ ਗੁਣਵੱਤਾ ਵਿੱਚ ਆਯਾਤ ਕੀਤੀਆਂ ਜਾਂਦੀਆਂ ਵਸਤੂਆਂ ਦਾ ਮੁਕਾਬਲਾ ਨਹੀਂ ਕਰ ਸਕੇ ਅਤੇ ਨਤੀਜੇ ਵਜੋਂ ਇਹਨਾਂ ਨੂੰ ਆਪਣੇ ਕਾਰੋਬਾਰ ਤੋਂ ਹੱਥ ਧੋਣੇ ਪਏ। ਅੱਗੇ ਰਜੇ, ਗੁਰੂ ਨਾਨਕ ਦੇਵ ਜੀ ਦੀ ਜਨੇਊ ਦੀ ਰਸਮ ਦਾ ਵਰਣਨ ਕਰਨਾ ਹੈ, ਆਲਸੋ ਵੈਰੀ ਇੰਪੋਰਟੈਂਟ। ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਮੁੱਢਲੀ ਜੀਵਨ ਵਿੱਚ ਕੀ ਕੀ ਕਿੱਤੇ ਅਪਣਾਏ, this is also important. ਇਹ ਸਾਰੇ ਤੁਸੀਂ ਨੇ ਕਰਕੇ ਹੀ ਜਾਣੇ ਨੇ। ਦੇਖੋ, ਹੁਣ ਤਾਂ ਮੈਂ ਤੁਹਾਨੂੰ ਮਤਲਬ ਕਿੰਨੇ ਸਿਲੇਬਸ ਚੋਂ ਕਿੰਨਾ, ਬਸ ਇੰਨੀ ਪੀਡੀਐਫ ਤੁਸੀਂ ਕਰਨੀ ਹੈ ਔਰ ਉਹ ਚੋਂ ਵੀ ਜਿਹੜੇ ਮਾਰਕ ਕਰਵਾ ਰਹੀ ਹਾਂ ਉਹੀ ਕਰਨੇ ਆ। ਸੋ ਦੇਖੋ, ਆਨਸਰ ਨਾਲ ਨਾਲ ਤੁਹਾਨੂੰ ਅਵੇਲੇਬਲ ਨੇ, ਫਟਾਫਟ ਇਹ ਤੁਸੀਂ ਪੜ੍ਹ ਲਿਓ, ਠੀਕ ਹੈ ਜੀ।
ਔਰ ਇਹਦੇ ਵਿੱਚੋਂ ਆ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਪਹਿਲੀ ਉਦਾਸੀ ਸਮੇਂ ਕਿਹੜੇ ਸਥਾਨਾਂ ਤੇ ਗਏ, ਇਹਦੀ ਸਿਰਫ ਰੀਡਿੰਗ ਲੈ ਲਿਓ। ਨੈਕਸਟ is ਮੰਜੀ ਪ੍ਰਥਾ ਤੋਂ ਕੀ ਭਾਵ ਹੈ, ਇਸ ਦਾ ਉਦੇਸ਼ ਕੀ ਉਦੇਸ਼ ਸੀ, ਇਹ ਵੀ ਕਰੋ, ਇਹ ਵੀ ਇੰਪੋਰਟੈਂਟ ਹੈ। ਸ਼੍ਰੀ ਗੁਰੂ ਅਮਰਦਾਸ ਜੀ ਨੇ ਸਿੱਖਾਂ ਨੂੰ ਉਦਾਸੀ ਮਤ ਨਾਲੋਂ ਕਿਵੇਂ ਨਿਖੇੜਿਆ, ਇਹ ਇੱਕ ਵਾਰ ਪੜ੍ਹ ਲਿਓ। ਮੰਜੀ ਪ੍ਰਥਾ ਜ਼ਰੂਰ ਕਰ ਲਿਓ, ਇਹ ਆਉਣ ਦੇ ਚਾਂਸਸ ਬਣ ਰਹੇ ਨੇ। ਨੈਕਸਟ is Amritsar ਦੀ ਜਿੱਤ ਦੀ ਮਹੱਤਤਾ ਲਿਖੋ। ਤਾਂ ਇਹ ਵੀ ਤੁਸੀਂ ਮਹੱਤਤਾ ਜ਼ਰੂਰ ਲਿਖੋ। ਦੇਖੋ, ਅੰਮ੍ਰਿਤਸਰ ਜਿਹੜਾ ਹੈਗਾ, ਇਹਨਾਂ ਨੂੰ ਤੁਸੀਂ ਜਿਹੜਾ ਆਪਣਾ ਪੰਜਾਬ ਦਾ ਨਕਸ਼ਾ ਉਹ ਤੇ ਵੀ ਜ਼ਰੂਰ ਦੇਖਿਓ ਕਿ ਅੰਮ੍ਰਿਤਸਰ ਸਾਹਿਬ ਕਿੱਥੇ ਹੈ। ਔਰ ਕਿਉਂਕਿ ਹੁਣ ਦਸੰਬਰ ਦੇ ਵਿੱਚ ਜਿਹੜੇ ਹੈਗੇ ਨੇ ਆਪਣੇ ਜਿਹੜੇ ਸਾਹਿਬਜ਼ਾਦਿਆਂ ਦੇ ਜਿਹੜੇ ਸ਼ਹੀਦੀ ਦਿਨ ਲੰਘ ਕੇ ਗਏ ਨੇ, ਤਾਂ ਸਰਹਿੰਦ ਨੂੰ ਵੀ ਇੱਕ ਵਾਰ ਜ਼ਰੂਰ ਦੇਖ ਕੇ ਜਾਇਓ ਮੈਪ ਤੇ। ਸੋ ਤੁਸੀਂ ਇਹ ਕੁਐਸਚਨ ਜ਼ਰੂਰ ਕਰ ਲਿਓ ਕਿ ਅੰਮ੍ਰਿਤਸਰ ਦੀ ਜਿੱਤ ਦੀ ਕੀ ਮਹੱਤਤਾ ਸੀਗੀ। ਨੈਕਸਟ is ਰਾਜ ਦੇ ਮੁੱਖ ਮੰਤਰੀ ਦੀ ਨਿਯੁਕਤੀ ਦਾ ਵਰਣਨ ਕਰੋ ਔਰ ਵਿਧਾਨ ਮੰਡਲ ਦੀਆਂ ਚਾਰ ਸ਼ਕਤੀਆਂ ਦਾ ਵਰਣਨ ਕਰੋ। ਇਹ ਸਵਾਲ ਵੀ ਤੁਸੀਂ ਨੇ ਜ਼ਰੂਰ ਕਰਨਾ ਹੈ, ਠੀਕ ਹੈ। ਰਾਜ ਦੇ ਮੁੱਖ ਮੰਤਰੀ ਦੀ ਨਿਯੁਕਤੀ ਦਾ ਵਰਣਨ ਕੀ ਹੈ ਕਿ ਰਾਜ ਦੇ ਸ਼ਾਸਨ ਪ੍ਰਬੰਧ ਦਾ ਅਸਲੀ ਕਰਤਾ ਧਰਤਾ ਮੁੱਖ ਮੰਤਰੀ ਹੀ ਹੁੰਦਾ ਹੈ। ਸੋ ਚੋਣਾਂ ਆ ਰਹੀਆਂ ਨੇ ਤਾਂ ਇਦਾਂ ਦੇ ਸਵਾਲ ਆ ਸਕਦੇ ਆ, ਤਾਂ ਤੁਸੀਂ ਇਹ ਜ਼ਰੂਰ ਕਰਕੇ ਚੱਲਿਓ। ਥੋੜਾ ਜਿਹਾ ਸਮੇਂ ਦੇ ਹਿਸਾਬ ਨਾਲ ਵੀ ਕੁਐਸਚਨ ਬਣਦੇ ਨੇ। ਪੰਚਸ਼ੀਲ ਦੇ ਸਿਧਾਂਤਾਂ ਦਾ ਵਰਣਨ ਅਸੀਂ ਆਲਰੇਡੀ ਕਰ ਚੁੱਕੇ ਹਾਂ, ਦੁਬਾਰਾ ਤੁਸੀਂ ਦੇਖਣਾ ਹੋਇਆ ਤਾਂ ਜ਼ਰੂਰ ਦੇਖ ਲਿਓ। ਉਸ ਤੋਂ ਬਾਅਦ ਵਰਖਾ ਜਲ ਸੰਭਾਲ ਕੀ ਹੈ, ਇਹ ਕਿਵੇਂ ਲਾਗੂ ਕੀਤਾ ਜਾ ਸਕਦਾ ਹੈ, this is also very important, ਇਹ ਤੁਸੀਂ ਨੇ ਕਰਕੇ ਲੈ ਕੇ ਜਾਣਾ ਹੈ। ਫਿਰ ਆ ਗਿਆ ਰਜੇ, ਜਲ ਸ਼ੁੱਧੀਕਰਨ ਲਈ ਸੀਚੇਵਾਲ ਮਾਡਲ ਕੀ ਸੀ ਤੇ ਇਹ ਜਲ ਸੰਭਾਲ ਕਿਵੇਂ ਕਰਦਾ ਹੈ, ਇਹ ਵੀ ਇੰਪੋਰਟੈਂਟ ਹੈ। ਦੇਖੋ, ਜਿਹੜੇ ਤੁਸੀਂ ਕਰਕੇ ਲੈ ਕੇ ਜਾ ਰਹੇ ਹੋ, ਇਹਦੇ ਵਿੱਚੋਂ ਸਾਰੇ ਜਿਹੜੇ ਵੱਡੇ ਆ ਉਹਨਾਂ ਦੇ ਵਿੱਚ ਜਾਂ ਆਈ ਹੁੰਦੀ ਹੈ, ਠੀਕ ਹੈ ਜੀ। ਸੋ ਉਹ ਜਾਂ ਦੇ ਵਿੱਚ ਨਿਕਲ ਜਾਣਗੇ। ਸੋ ਇਸ ਲਈ ਤੁਸੀਂ ਨੇ ਜਿਹੜੇ ਵੀ ਕਰਨੇ ਆ ਇਹਨਾਂ ਦੇ ਵਿੱਚੋਂ ਚੰਗੇ ਤਰੀਕੇ ਨਾਲ ਕਰਕੇ ਲੈ ਕੇ ਜਾਣੇ ਹਨ। ਉਸ ਤੋਂ ਬਾਅਦ ਭਾਰਤ ਵਿੱਚ ਕਪਾਹ ਉਤਪਾਦਨ ਬਾਰੇ ਵਿਸਥਾਰ ਨਾਲ ਲਿਖੋ, this is also important, ਇਹ ਪੱਕਾ ਕਰ ਲਿਓ, ਇਹਦੇ ਆਉਣ ਦੇ ਚਾਂਸ ਹੈਗੇ ਨੇ। ਨੈਕਸਟ, ਉਪਭੋਗਤਾ ਦੇ ਅਧਿਕਾਰਾਂ ਤੇ ਇੱਕ ਨੋਟ ਲਿਖੋ, ਇਹ ਤੇ ਵੀ ਤੁਸੀਂ ਨੇ ਜ਼ਰੂਰ ਕਰਨਾ ਹੈ। ਸੁਰੱਖਿਆ ਦਾ ਅਧਿਕਾਰ ਹੈ, ਚੋਣਾਂ ਕਰਨ ਦਾ ਅਧਿਕਾਰ ਹੈ, ਸੂਚਨਾ ਦਾ ਅਧਿਕਾਰ ਹੈ, ਠੀਕ ਹੈ ਜੀ, ਉਪਭੋਗਤਾ ਦੀ ਸਿੱਖਿਆ ਦਾ ਅਧਿਕਾਰ ਹੈ, ਤਾਂ ਇਹ ਜ਼ਰੂਰ ਕਰਕੇ ਲੈ ਜਾਓ, ਕਿਉਂਕਿ ਮੈਂ ਤਾਰਕ ਮਹਿਤਾ ਕਾ ਉਲਟਾ ਚਸ਼ਮਾ ਦੇਖ ਰਹੀ ਸੀ ਉਹ ਮਤਲਬ ਫੋਨ ਤੇ, ਔਰ ਉਹਦੇ ਵਿੱਚ ਜਿਹੜਾ ਉਹ ਸਾੜੀਆਂ ਵਾਲਾ ਐਪੀਸੋਡ ਸੀਗਾ ਜਿਹਦੇ ਵਿੱਚ ਦੱਸਿਆ ਹੋਇਆ ਸਾਰਾ ਕੁਝ, ਤੋਂ ਤੁਸੀਂ ਉਸ ਨਾਤੇ ਇਹ ਕੁਐਸਚਨ ਜ਼ਰੂਰ ਕਰਕੇ ਲੈ ਜਿਓ, ਠੀਕ ਹੈ। ਸੁਣੇ ਜਾਣ ਦਾ ਅਧਿਕਾਰ ਤੇ ਫਿਰ ਨਿਪਟਾਰੇ ਦਾ ਅਧਿਕਾਰ। ਉਸ ਤੋਂ ਬਾਅਦ ਰਜੇ ਨੈਕਸਟ ਦੇਖਦੇ ਹਾਂ, ਬੀਮੇ ਦੇ ਲਾਭ ਦਾ ਵਰਣਨ ਆਪਣੇ ਸ਼ਬਦਾਂ ਦੇ ਵਿੱਚ ਕਰੋ, ਇਹ ਵੀ ਇੰਪੋਰਟੈਂਟ ਹੈ। ਬੀਮਾ, ਠੀਕ ਹੈ, ਇਹਦੇ ਕੀ ਲਾਭ ਨੇ? ਇਹ ਹੈ ਕਿ ਸਾਡੀ ਜ਼ਿੰਦਗੀ ਵਿੱਚ ਆਉਣ ਵਾਲੀ ਅਨਿਸ਼ਚਿਤਤਾਵਾਂ ਨੂੰ ਘੱਟ ਕਰਦਾ ਹੈ। ਮਨੁੱਖੀ ਜੀਵਨ ਦਾ ਕੋਈ ਵੀ ਭਰੋਸਾ ਨਹੀਂ ਹੈ, ਭਾਵ ਕਿ ਕਿਸੇ ਬਿਮਾਰੀ, ਹਾਦਸੇ ਜਾਂ ਕਿਸੇ ਹੋਰ ਕਾਰਨ ਸਾਡੀ ਮੌਤ ਹੋ ਜਾਂਦੀ ਹੈ ਤਾਂ ਬੀਮਾ ਸਾਡੀਆਂ ਅਣਸੁਖਾਵੀਆਂ ਹਾਲਾਤਾਂ ਵਿੱਚ ਮਦਦ ਕਰਦਾ ਹੈ ਅਤੇ ਸਾਨੂੰ ਵਿੱਤੀ ਸੁਰੱਖਿਆ ਪ੍ਰਦਾਨ ਕਰਦਾ ਹੈ, ਠੀਕ ਹੈ। ਮਤਲਬ ਇਹਦੀਆਂ ਕਾਫੀ ਸਾਰੀਆਂ ਐਡਸ ਵੀ ਆਉਂਦੀਆਂ ਨੇ, ਮਤਲਬ ਜਿਵੇਂ ਆਪਣਾ ਉਹ ਅਮਿਤਾਭ ਬੱਚਨ ਜੀ ਨੇ ਔਰ ਹੋਰ ਵੀ ਕਾਫੀ ਸਾਰੇ ਐਕਟਰਸ ਨੇ ਜਿਹੜੇ ਕਹਿੰਦੇ ਨੇ ਕਿ ਤੁਹਾਨੂੰ ਬੀਮਾ ਕਰਾਉਣਾ ਚਾਹੀਦਾ ਹੈ। ਸੋ ਇਹ ਵੀ ਇੰਪੋਰਟੈਂਟ ਹੈ, ਸਮਾਜ ਨੂੰ ਲਾਭ ਦੇਣ ਵਾਲਾ, ਅਰਥ ਵਿਵਸਥਾ ਨੂੰ ਲਾਭ ਦਿੰਦਾ ਹੈ। ਸੋ ਇਹ ਚੀਜ਼ਾਂ ਇੰਪੋਰਟੈਂਟ ਨੇ। ਅੱਗੇ ਰਜੇ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਖਾਲਸਾ ਸਿਰਜਣਾ ਦੀ ਲੋੜ ਕਿਉਂ ਪਈ? ਸੋ ਇਹ ਵੀ ਜ਼ਰੂਰ ਕਰਨਾ ਹੈ, this is also important question, ਠੀਕ ਹੈ। ਹੁਣ ਮੈਂ ਤੁਹਾਨੂੰ ਇਸ ਲਈ ਮਾਰਕ ਇੰਪੋਰਟੈਂਟ ਕੁਐਸਚਨ ਕਰਾ ਰਹੀ ਹਾਂ because ਜੇ ਮੈਂ ਐਕਸਪਲੇਨ ਕਰਨ ਲੱਗੀ ਬਹੁਤ ਲੰਬੀ ਵੀਡੀਓ ਬਣ ਜੂਗੀ, ਠੀਕ ਹੈ। ਆਹ ਸਾਰੇ ਪੁਆਇੰਟ ਜ਼ਰੂਰ ਕਰ ਲਿਓ। ਨੈਕਸਟ ਹੈ, ਜਲਿਆਂਵਾਲੇ ਬਾਗ ਦੀ ਦੁਰਘਟਨਾ ਦਾ ਵਰਣਨ ਕਰੋ, ਇਹ ਵੀ ਪੱਕਾ ਕਰਨਾ ਹੈ।
ਨੈਕਸਟ is ਸੰਸਦ ਵਿੱਚ ਇੱਕ ਬਿੱਲ ਕਾਨੂੰਨ ਕਿਵੇਂ ਬਣਦਾ ਹੈ, ਇਹ ਵੀ ਕਰਕੇ ਲੈ ਕੇ ਜਾਣਾ ਹੈ। ਸੰਸਦ ਦੀਆਂ ਕਿਸੇ ਚਾਰ ਸ਼ਕਤੀਆਂ ਦਾ ਵਰਣਨ, ਇਹ ਵੀ ਕਰਨਾ ਹੈ। ਉਸ ਤੋਂ ਬਾਅਦ ਲੋਕਤੰਤਰ ਨੂੰ ਸਫਲ ਬਣਾਉਣ ਦੀਆਂ ਸ਼ਰਤਾਂ ਦੱਸੋ, ਇਹ ਵੀ ਤੁਸੀਂ ਨੇ ਦੱਸਣੀਆਂ ਨੇ, ਠੀਕ ਹੈ ਜੀ। ਉਸ ਤੋਂ ਬਾਅਦ ਭਾਰਤੀ ਲੋਕਤੰਤਰ ਦੀਆਂ ਮਹੱਤਵਪੂਰਨ ਵਿਸ਼ੇਸ਼ਤਾਵਾਂ ਕਰ ਲਿਓ, ਠੀਕ ਹੈ ਰਾਜੇ। ਸੋ ਇਹ ਸਾਰੇ ਤੁਹਾਡੇ ਇੰਪੋਰਟੈਂਟ ਕੁਐਸਚਨ ਸੀਗੇ। ਉਸ ਤੋਂ ਬਾਅਦ ਹੇਠ ਲਿਖਿਆ ਵਾਕਾਂ ਬਾਰੇ ਇੱਕ ਸ਼ਬਦ ਲਿਖੋ। ਮਿੱਟੀ, ਪਾਣੀ, ਬਨਸਪਤੀ ਅਤੇ ਖਣਿਜ ਪਦਾਰਥਾਂ ਬਾਰੇ ਕੁਦਰਤ ਦੀਆਂ ਰਹਿਮਤਾਂ ਕੁਦਰਤੀ ਸੋਮੇ ਤੇ ਸਾਧਨ ਨੇ। ਨਾ ਨਵਿਆਉਣਯੋਗ ਸੋਮੇ ਦੀ ਇੱਕ ਕਿਸਮ ਹੈਗੀ ਆ ਖਣਿਜ ਅਤੇ ਖਣਿਜ ਤੇਲ। ਵੱਧ ਪਾਣੀ ਸੋਖਣ ਦੀ ਸਮਰੱਥਾ ਵਾਲੀ ਮਿੱਟੀ ਦੀ ਕਿਸਮ ਰੇਤਲੀ ਮਿੱਟੀ। ਮੌਨਸੂਨੀ ਜਲਵਾਯੂ ਦੀ ਖੁਰੀ ਹੋਈ ਮਿੱਟੀ ਦੀ ਕਿਸਮ ਜਲੋਢੀ ਮਿੱਟੀ। ਭੂ ਖੋਹ ਰੋਕਣ ਲਈ ਲਗਾਏ ਜਾਣ ਵਾਲੇ ਜੰਗਲਾਂ ਦੀ ਕਤਾਰ ਹੈਗੀ ਆ ਸ਼ੈਲਟਰ ਪੇਟੀਆਂ, This is important. Bharat ਦੇ ਉੱਤਰ ਦੇ ਮੈਦਾਨਾਂ ਵਿੱਚ ਕਿਸ ਕਿਸਮ ਦੀ ਮਿੱਟੀ ਦੇ ਬਣੇ ਹਨ? ਜਲੋੜ ਮਿੱਟੀ। ਹੁਣ ਰਾਜੇ ਜਿਹੜੇ ਤੁਸੀਂ ਨੇ ਮੈਪ ਕਰਨੇ ਨੇ, ਉਹ ਮੈਂ ਤੁਹਾਨੂੰ ਦੱਸ ਦਿੰਨੀ ਆ। ਭਾਰਤ ਦਾ ਭਾਰਤ ਦੀ ਰੂਹਰ ਕਿਹੜਾ ਇਲਾਕਾ ਹੈ? ਦਮੋਦਰ ਘਾਟੀ। ਤੁਸੀਂ ਕਹੋਗੇ ਮੈਮ ਤੁਸੀਂ ਸਾਨੂੰ ਜਿਹੜੇ ਉਹ ਹੋਣਗੇ ਫਿਲ ਇਨ ਦਾ ਬਲੈਂਕ ਤਾਂ ਕਰਵਾਏ ਨਹੀਂ। ਰਾਜੇ, ਜਿਹੜੇ ਸਵਾਲ ਕਰਵਾਏ ਨੇ ਇਹਨਾਂ ਦੇ ਵਿੱਚੋਂ ਹੀ ਫਿਲ ਇਨ ਦਾ ਬਲੈਂਕ ਤੇ ਟਰੂ ਫਾਲਸ ਬਣ ਜਾਣਗੇ, don't worry. ਸੋ ਭਾਰਤ ਦੀ ਰੂਹਰ ਕਿਹੜਾ ਇਲਾਕਾ ਹੈ? ਤੁਸੀਂ ਯਾਦ ਰੱਖਣਾ ਦਮੋਦਰ ਘਾਟੀ। ਫਿਰ ਪਥਰਾਟ ਬਾਲਣ ਕੀ ਹੁੰਦੇ ਹਨ, ਇਹ ਵੀ ਤੁਸੀਂ ਕਰ ਲਿਓ, ਤੇ ਨਿਰਮਾਣ ਤੋਂ ਕੀ ਭਾਵ ਹੈ, ਇਹ ਵੀ ਵੈਸੇ ਆਪਾਂ ਇਹ ਕਰ ਚੁੱਕੇ ਹਾਂ, ਇਹ ਵੀ ਇੰਪੋਰਟੈਂਟ ਹੈ, ਇਹ ਕਰ ਲਿਓ। ਹੁਣ ਰਜੇ ਜਿਹੜੇ ਜਿਹੜੇ ਤੁਸੀਂ ਨੇ ਮੈਪ ਦੇਖਣੇ ਨੇ, ਹੁਣ ਦੇਖੋ ਕਿਉਂਕਿ ਤੁਹਾਡੇ ਕੋਲ ਨੋਟਸ ਬਣੇ ਹੋਏ ਨੇ ਤਾਂ ਤੁਸੀਂ ਮੈਪ ਅੱਛੇ ਤਰੀਕੇ ਨਾਲ ਕਰ ਲਓਗੇ, ਤਾਂ ਮੈਂ ਜਿਹੜੀਆਂ ਤੁਹਾਨੂੰ ਲੋਕੇਸ਼ਨਸ ਲਿਖਵਾ ਰਹੀ ਹਾਂ ਉਹ ਤੁਸੀਂ ਦੇਖ ਲਿਓ। ਇੱਕ ਤੁਸੀਂ ਮੁੰਬਈ ਦੇਖ ਲਿਓ, ਮੁੰਬਈ, ਠੀਕ ਹੈ। ਇੱਕ ਗੁਜਰਾਤ ਸਟੇਟ ਦੇਖ ਲਿਓ, ਠੀਕ ਹੈ, ਗੁਜਰਾਤ ਹੋ ਗਈ। ਇੱਕ ਰਜੇ ਪਾਣੀਪਤ, ਠੀਕ ਹੈ, ਔਰ ਇੱਕ ਸਰਹਿੰਦ, ਠੀਕ ਹੈ। ਇਹ ਸਾਰੇ ਮੈਂ ਉਹ ਤੁਹਾਨੂੰ ਨੋਟ ਕਰਵਾ ਰਹੀ ਹਾਂ ਜੋ ਕਿ ਮਤਲਬ ਮੈਨੂੰ ਮੇਰੇ ਇੱਕ ਸਟੂਡੈਂਟ ਤੋਂ ਮਿਲੇ ਨੇ, ਸੋ that ਜੋ ਜੋ ਟੀਚਰਸ ਨੇ ਇੰਪੋਰਟੈਂਟ ਕਰਵਾਏ ਸੀ, ਠੀਕ ਹੈ, ਔਰ ਤੁਹਾਡੇ ਜਿਹੜੇ ਸਾਰੇ ਆਪਣਾ ਸੈਂਪਲ ਪੇਪਰਸ ਨੇ ਉਹਨਾਂ ਦੇ ਵਿੱਚੋਂ, ਠੀਕ ਹੈ। ਸਰਹਿੰਦ ਹੋ ਗਿਆ, ਬਾਕੀ ਰਾਮਨਗਰ, ਠੀਕ ਹੈ ਜੀ। ਫਿਰ ਇੱਕ ਰਜੇ ਅਨੰਦਪੁਰ ਸਾਹਿਬ, ਅਨੰਦਪੁਰ ਸਾਹਿਬ, ਇੱਕ ਸਾਬਰ ਝੀਲ, ਠੀਕ ਹੈ ਜੀ, ਇੱਕ ਰਜੇ ਸੁੰਦਰਬਨ। ਉਸ ਤੋਂ ਬਾਅਦ ਸਭ ਤੋਂ ਵੱਧ ਜੰਗਲਾਂ ਵਾਲਾ ਰਾਜ, ਤੁਸੀਂ ਦੱਸਣਾ ਕਿ ਸਭ ਤੋਂ ਵੱਧ ਜੰਗਲ ਕਿਹੜੇ ਰਾਜ 'ਚ ਨੇ, ਉਹ ਤੁਸੀਂ ਨਕਸ਼ੇ ਤੇ ਰਿਪਰੈਜ਼ੈਂਟ ਕਰਨਾ ਕਿੱਥੇ ਨੇ, ਠੀਕ ਹੈ। ਚਲੋ ਸਾਬਰ ਝੀਲ ਹੋ ਗਈ। ਇੱਕ ਸੂਤੀ ਕੱਪੜਾ ਉਦਯੋਗ, ਸੂਤੀ ਕੱਪੜਾ ਉਦਯੋਗ, ਠੀਕ ਹੈ, ਸੂਤੀ ਕੱਪੜਾ ਉਦਯੋਗ ਹੋ ਗਿਆ, ਸਾਬਰ ਝੀਲ, ਸੁੰਦਰਬਨ, ਸਭ ਤੋਂ ਵੱਧ ਜੰਗਲਾਂ ਵਾਲਾ ਰਾਜ ਅਨੰਦਪੁਰ ਸਾਹਿਬ ਹੋ ਗਿਆ, ਠੀਕ ਹੈ ਜੀ, ਮੁੱਦਕੀ, ਉਸ ਤੋਂ ਬਾਅਦ ਸਰਹਿੰਦ, ਰਾਮਨਗਰ, ਪਾਣੀਪਤ, ਗੁਜਰਾਤ ਤੇ ਮੁੰਬਈ, ਠੀਕ ਹੈ ਜੀ। ਇਹ ਸਾਰੇ ਦੇ ਸਾਰੇ ਤੁਸੀਂ ਮੈਪ ਕਰ ਲਿਓ। ਸੋ ਰਾਜੇ ਅਗਰ ਤੁਸੀਂ ਇੰਨਾ ਸਾਰਾ ਕਰ ਲੈਂਦੇ ਹੋ ਤਾਂ ਤੁਹਾਡੇ ਬਹੁਤ ਵਧੀਆ ਮਾਰਕਸ ਆ ਜਾਣਗੇ। Thank you so much for watching this video. ਜੇ ਵੀਡੀਓ ਵਧੀਆ ਲੱਗੀ ਤਾਂ ਇਹਨੂੰ ਲਾਈਕ ਕਰ ਦਿਓ, ਚੈਨਲ ਨੂੰ ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਦਿਓ। Thank you so much and all the best. ਔਰ ਕੱਲ ਆ ਕੇ ਜ਼ਰੂਰ ਦੱਸਿਓ ਕਿ ਕਿਵੇਂ ਹੋਇਆ ਤੁਹਾਡਾ ਪੇਪਰ। Thank you ਰਾਜੇ।